ਸਤਿ ਸ਼੍ਰੀ ਅਕਾਲ ਜੀ, ਅੱਜ ਕੀ ਹਾਲ ਜੀ ਤੁਹਾਡਾ ਸਾਰਿਆਂ ਦਾ? ਅੱਜ ਅਸੀਂ ਤੁਹਾਨੂੰ ਦੇਸੀ ਜੁਗਾੜ ਦਿਖਾਵਾਂਗੇ ਜੀ ਇੱਕ LCD ਦੇ ਨਾਲ। ਆਪਾਂ LCD ਤੋਂ ਆਪਣਾ ਮੋਬਾਈਲ ਵੀ ਚਾਰਜ ਕਰ ਸਕਦੇ ਹਾਂ। ਇੱਕ ਜਿਸ ਤਰ੍ਹਾਂ ਇਹ ਮੇਰੇ ਰਿਮੋਟ ਟੁੱਟ ਗਿਆ ਹੋਇਆ, ਸਾਰਾ ਖਿੱਲਰ ਗਿਆ ਹੋਇਆ ਹੈ, ਇਸ ਦਾ ਵੀ ਆਪਣੇ ਕੋਲ ਸੌਖਾ ਹੱਲ ਹੈਗਾ ਹੈ, ਤਾਂ ਕਿ ਕੋਈ ਲੰਮੇ ਪੈ ਕੇ ਰਿਮੋਟ ਦੇਖਦਾ ਕਿ ਫੜ ਕੇ ਲੱਗਾ ਰਹਿੰਦਾ ਹੁੰਦਾ ਵਾ, ਬੱਚੇ ਲੱਗੇ ਰਹਿੰਦੇ ਆ। ਉਸ ਦੇ ਨਾਲ ਬੱਚਿਆਂ ਦੀ ਇੱਕ ਟਾਈਪਿੰਗ ਵੀ ਵੱਧ ਸਕਦੀ ਹੈ, ਜਿਸ ਤਰੀਕੇ ਨਾਲ ਅਸੀਂ ਸਮਝਾਵਾਂਗੇ ਹੁਣ। ਬੱਚੇ ਟਾਈਪਿੰਗ ਵੀ ਕਰ ਸਕਦੇ ਉਹਦੇ ਉੱਤੇ। ਆਪਾਂ ਨੂੰ ਇਹਦੇ ਵਿੱਚ ਜਿਸ ਤਰ੍ਹਾਂ ਆਪਾਂ ਚੈਨਲ ਦੇ ਉੱਤੇ ਆਪਾਂ ਕਿਸੇ ਦੇ ਉੱਤੇ ਜਾਂਦੇ ਹਾਂ, ਉਹਦੇ ਉੱਤੇ ਕੀਬੋਰਡ ਹੁੰਦਾ ਛੋਟਾ ਜਿਹਾ, ਉਸ ਕੀਬੋਰਡ ਨੂੰ ਯੂਜ਼ ਕਰਨ ਦੀ ਲੋੜ ਹੀ ਨਹੀਂ ਆਪਾਂ ਨੂੰ। ਉਸ ਦਾ ਵੀ ਆਪਣੇ ਕੋਲ ਸੌਖਾ ਹੀ ਹੱਲ ਹੈਗਾ ਹੈ, ਕੋਈ ਜ਼ਿਆਦਾ ਵੱਡਾ ਹੱਲ ਨਹੀਂ ਗਾ। ਚਲੋ ਅੱਜ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕੀ ਕਰਨਾ ਚਾਹੀਦਾ ਹੈ। ਇਹ ਮੰਗਵਾਈ ਸੀਗੀ USB hub, ਠੀਕ ਆ ਜੀ। ਇਹਦੇ ਵਿੱਚ ਮਤਲਬ ਚਾਰ USB ਹੋਰ ਲੱਗ ਜਾਂਦੀਆਂ ਨੇ, ਠੀਕ ਆ ਜੀ। ਇਹ ਆਪਾਂ ਲਗਾਵਾਂਗੇ ਹੁਣ LCD ਦੇ ਬੈਕ ਸਾਈਡ, ਜਿੱਥੇ USB ਲੱਗਦੀ ਹੈ LCD ਦੀ, ਜਿੱਥੇ ਆਪਾਂ ਮਤਲਬ ਕੋਈ ਪਿਨ ਡਰਾਈਵ ਲਗਾਉਂਦੇ ਹਾਂ, ਆਪਾਂ ਨੂੰ ਘੜੀ ਮੁੜੀ ਹੈ, ਜਿਸ ਤਰ੍ਹਾਂ ਆਪਾਂ ਕੋਈ ਪ੍ਰੋਗਰਾਮ ਦੀ, ਵਿਆਹ ਦੀ ਆਪਾਂ ਪਿਨ ਡਰਾਈਵ 'ਚ ਵੀਡੀਓ ਭਰਾ ਲੈਂਦੇ ਹਾਂ, ਜਾਂ ਕੋਈ ਆਪਾਂ ਗਾਣਿਆਂ ਦੀ ਵੀ ਭਰਾ ਲੈਂਦੇ ਹਾਂ, ਜਾਂ ਕੁਛ ਆਪਾਂ ਮੋਬਾਈਲ ਡਾਟਾ ਕੇਬਲ ਹੀ ਆਪਾਂ ਪਿੱਛੇ ਲਗਾਉਣੀ ਹੁੰਦੀ ਆ ਤੇ ਉਹ ਵੀ ਆਪਾਂ ਨੂੰ LCD ਲਾਹੁਣੀ ਪੈਂਦੀ ਆ। ਇਸ ਦੇ ਨਾਲ ਆਪਾਂ ਨੂੰ ਵਾਰ-ਵਾਰ LCD ਲਾਉਣ ਦੀ ਜ਼ਰੂਰਤ ਨਹੀਂ ਪਊਗੀ, ਇਹ ਲੱਗੀ ਹੋਊਗੀ ਤੇ। ਠੀਕ ਆ ਜੀ। ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਕਿ ਕਿੱਥੇ ਲੱਗਣੀ ਆ, ਸਾਰਾ ਕੁਛ ਆਪਾਂ ਦੱਸਾਂਗੇ ਸਾਰਾ ਵੀਡੀਓ ਦੇ ਵਿੱਚ। LCD ਲੱਗੀ ਹੋਈ, ਆਪਾਂ LCD ਲਾਉਂਦੇ ਹਾਂ। ਇਹਨੂੰ ਹੁਣ ਆਪਾਂ ਲਗਾਵਾਂਗੇ ਜਿੱਥੇ USB ਲੱਗਦੀ ਹੈ ਪਿੱਛੇ, ਉੱਥੇ ਲਾ ਦੇਣ ਲੱਗੇ ਇਹਨੂੰ ਬੈਕ ਸਾਈਡ ਦੇ LCD ਦੇ, ਤੇ ਇਹਨੂੰ ਫਿਰ ਆਪਾਂ ਉੱਥੇ ਹੀ ਟੰਗ ਦਾਂਗੇ LCD ਨੂੰ। LCD ਨੂੰ ਖੋਲ੍ਹਣ ਦੀ ਸਾਰੀ ਜ਼ਰੂਰਤ ਨਹੀਂ, ਸਿਰਫ ਉੱਥੇ USB ਲਗਾਉਣ ਦੀ ਲੋੜ ਆ ਜਿੱਥੇ USB ਲੱਗਦੀ ਆ। ਠੀਕ ਆ ਜੀ। ਕਈ ਆਂਹਦੇ ਕਿ ਇਹ ਪ੍ਰੋਜੈਕਟ ਕਰ ਲਓ, ਇਹ ਕਰਨਾ ਪੈਣਾ ਵਾ, ਉਹ ਕਰਨਾ ਪੈਣਾ ਵਾ। ਕੁਛ ਨਹੀਂ ਕਰਨ ਦੀ ਲੋੜ, ਜਿੱਥੇ USB ਲੱਗਦੀ ਉੱਥੇ ਹੀ ਲਾਉਣ ਦੀ ਲੋੜ ਪੈਣੀ ਹੈ। ਜਿੱਥੇ USB ਲੱਗਣੀ ਉੱਥੇ ਲੱਗ ਗਈ ਆ, USB hub ਆ ਗਈ ਜੀ, ਮਤਲਬ ਉਹਦੀ ਇੱਕੋ ਹੀ ਲੀਡ ਆ ਗਈ ਪਿੱਛੋਂ। ਹੁਣ ਆਪਾਂ ਲੈਂਦੇ ਹਾਂ ਜੀ ਇੱਕ ਮੋਬਾਈਲ। ਮੋਬਾਈਲ ਨੂੰ ਪਹਿਲਾਂ ਚਾਰਜ ਕਰਕੇ ਦੇਖਦੇ ਹਾਂ ਮੋਬਾਈਲ ਚਾਰਜ ਹੁੰਦਾ ਹੈ। ਇੱਕ ਮੇਰੇ ਕੋਲ ਫੋਨ ਹੈ ਤੇ ਇਸ ਦੀ ਡਾਟਾ ਕੇਬਲ। ਠੀਕ ਹੈ ਜੀ, ਆਪਾਂ ਇਹਨੂੰ ਹੁਣ ਚਾਰਜ ਕਰਦੇ ਹਾਂ ਫੋਨ ਨੂੰ। USB hub ਦੇ ਵਿੱਚ ਲਾ ਦਿੰਦੇ ਹਾਂ ਇੱਥੇ। ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਜੇ, ਮੇਰਾ ਫੋਨ ਚਾਰਜ ਹੋਣ ਲੱਗ ਪਿਆ। ਮੰਨ ਲਓ ਆਪਾਂ ਕੋਈ ਇਹਦੀ ਵਿੱਚ ਆਪਣੀ ਸਟੋਰੇਜ ਹੈਗੀ ਆ, ਆਪਾਂ ਵੀਡੀਓ ਪਲੇ ਕਰਨੀ ਚਾਹੁੰਦੇ ਆਪਣੇ ਫੋਨ ਦੇ ਵਿੱਚ। ਕਈ ਵਾਰ ਹੁੰਦਾ ਹੈ ਕਿ ਆਪਣੇ ਗਾਣੇ ਹੁੰਦੇ ਆ, ਆਪਾਂ ਗਾਣੇ ਪਲੇ ਕਰਨੇ ਚਾਹੁੰਦੇ ਹੁੰਦੇ ਆਪਾਂ LCD ਦੇ ਉੱਤੇ।
ਉਸ ਦੇ ਲਈ ਵੀ ਆਪਣਾ ਕੋਲ ਅਗਲੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਉਹ ਕਿਸ ਤਰ੍ਹਾਂ ਕਰਨਾ ਆਪਾਂ। ਉਹਦੇ ਵਿੱਚ ਇੱਕ ਆਪਸ਼ਨ ਵੀ ਆ ਜਾਂਦੀ ਉੱਤੇ ਜੀ ਆਪਾਂ ਨੂੰ USB ਦੀ ਕਿ ਆਪਾਂ ਫਾਈਲ ਆਪਣੀ ਸ਼ੇਅਰ ਕਰਨੀ ਚਾਹੁੰਦੇ ਜੋ ਆਪਣਾ LCD ਦੇ ਵਿੱਚ। ਕਈ ਵਾਰ ਆਪਣੀਆਂ ਫੋਟੋਆਂ ਹੁੰਦੀਆਂ, ਆਪਾਂ LCD ਦੇ ਉੱਤੇ ਵੱਡੀਆਂ ਕਰਕੇ ਦੇਖਣੀਆਂ ਚਾਹੁੰਦੇ ਹਾਂ, ਉਹ ਫਾਈਲ ਦਾ ਆਪਸ਼ਨ ਆ ਹੀ ਜਾਂਦਾ ਉੱਤੇ ਜਦੋਂ ਆਪਾਂ ਇਹ ਡਾਟਾ ਕੇਬਲ ਲਗਾਉਂਦੇ ਚਾਰਜਿੰਗ ਵਾਲੀ। ਠੀਕ ਆ ਜੀ, ਇਹ ਹੁਣ ਆਪਣਾ ਇਹ ਹੋ ਗਿਆ। ਹੁਣ ਦੂਜੀ ਚੀਜ਼ ਹੈ ਕਿ ਮੇਰਾ ਰਿਮੋਟ ਟੁੱਟ ਗਿਆ ਸੀਗਾ, ਇਸ ਤੋਂ ਇਲਾਵਾ ਇਹਨੂੰ ਮੈਂ ਯੂਜ਼ ਨਹੀਂ ਕਰ ਸਕਦਾ ਕਿਉਂਕਿ ਇਹ ਟੱਚ ਹੈ ਨਹੀਂ ਗੀ। ਠੀਕ ਆ ਜੀ, ਹੁਣ ਇਸ ਦੇ ਲਈ ਆਪਾਂ ਨੂੰ ਕੀਬੋਰਡ ਵਰਤਣਾ ਵਾ ਆਪਾਂ, ਜੋ ਕਿ ਮੇਰੇ ਕੋਲ ਆਲਰੇਡੀ ਮੈਂ ਮੰਗਵਾਇਆ ਸੀਗਾ। 200 ਰੁਪਏ ਦਾ ਕੀਬੋਰਡ ਆਇਆ ਸੀ। ਇਹ ਇੰਟੈਕਸ ਦਾ ਕੀਬੋਰਡ ਹੈ ਤੇ ਮੇਰੇ ਲਾਗੇ ਇੱਥੇ ਤਰਨਤਾਰਨ ਸ਼ਹਿਰ ਹੈ, ਮੈਂ ਉੱਥੋਂ ਲੈ ਕੇ ਆਇਆ ਸੀਗਾ ਜਾ ਕੇ। ਇਹਨੂੰ ਹੁਣ ਕੀ ਕਰਨਾ ਵਾ, ਆਪਾਂ ਕੀਬੋਰਡ ਨੂੰ ਉਸ USB ਹੱਬ ਦੇ ਵਿੱਚ ਲਾ ਦੇਣਾ ਵਾ। USB ਵਾਲਾ ਕੀਬੋਰਡ ਹੈ ਇਹ। ਆਪਾਂ ਨੂੰ ਵਾਇਰਲੈਸ ਵੀ ਮਿਲ ਜਾਂਦੇ ਆ, ਵਾਇਰਲੈਸ ਵਾਲੇ ਜੇ ਚਾਹੀਦੇ ਆ, ਵਾਇਰਲੈਸ ਵਾਲੇ ਆਪਾਂ ਬੈੱਡ ਦੇ ਉੱਤੇ ਬੈਠ ਕੇ ਵੀ ਆਪਾਂ ਚਲਾ ਸਕਦੇ ਹਾਂ ਜਿਹੜੇ ਕੀਬੋਰਡ ਆ ਇਹ। ਮੇਰੇ ਕੋਲ ਕੀਬੋਰਡ ਵਾਲਾ ਕੇਬਲ ਵਾਲਾ ਸੀਗਾ ਕਿਉਂਕਿ ਮੇਰੇ ਕੋਲ ਕੰਪਿਊਟਰ ਹੈਗਾ ਸੀਗਾ ਉਸ ਟਾਈਮ, ਉਹਦਾ ਕੰਪਿਊਟਰ ਦਾ ਹੈਗਾ ਸੀ ਇਹ। ਇਹਨੂੰ ਮੈਂ ਹੁਣ ਇੱਥੇ ਲਗਾ ਦਿੰਦਾ। ਆਪਾਂ ਇਹਦੇ ਨਾਲ ਮਾਊਸ ਵੀ ਯੂਜ਼ ਕਰ ਸਕਦੇ ਹਾਂ। LCD ਦੇ ਨਾਲ ਆਪਾਂ ਮਾਊਸ ਯੂਜ਼ ਕਰਨਾ ਚਾਹੁੰਦੇ ਹਾਂ, ਮਾਊਸ ਯੂਜ਼ ਕਰ ਸਕਦੇ ਹਾਂ। ਮੇਰਾ ਹੁਣ ਕੀਬੋਰਡ ਲੱਗ ਗਿਆ, ਹੁਣ ਮੈਂ ਇਹਨੂੰ ਕੀਬੋਰਡ ਨੂੰ ਮੈਂ ਯੂਜ਼ ਕਰਨਾ ਚਾਹੁੰਦਾ। ਦੇਖੋ, ਕੀਬੋਰਡ ਤੋਂ ਹੀ ਮੈਂ ਯੂਜ਼ ਕਰੀ ਜਾਂਦਾ ਸਾਰਾ ਕੁਝ ਜੋ ਕਰਨਾ ਵਾ। ਇਸ ਦੇ ਨਾਲ ਆਪਣੇ ਬੱਚੇ ਆ ਜਿਸ ਤਰ੍ਹਾਂ, ਉਹਨਾਂ ਦੀ ਟਾਈਪਿੰਗ ਵੀ ਵੱਧ ਸਕਦੀ ਆ। ਇਹਦੇ ਵਿੱਚ ਇੱਕ ਮਤਲਬ ਫਾਈਲ ਆਉਂਦੀ ਆ ਜਿਹੜੀ ਆਪਣੀ ਟਾਈਪਿੰਗ ਵਾਸਤੇ ਹੁੰਦੀ ਆ। ਜਿਸ ਤਰ੍ਹਾਂ ਆਪਣੇ ਕੰਪਿਊਟਰ ਦੇ ਵਿੱਚ ਫਾਈਲ ਨਹੀਂ ਹੁੰਦੀ ਸੀਗੀ, ਹਾਂ ਵੀ ਕੁਛ ਟਾਈਪ ਕਰਨ ਵਾਸਤੇ ਰੱਖਿਆ ਹੁੰਦਾ ਸੀ, ਆਪਾਂ ਲਿਖਣ ਵਾਸਤੇ ਰੱਖੀ ਹੁੰਦੀ ਸੀਗੀ, ਉਸ ਤਰ੍ਹਾਂ ਇਹਦੇ ਵਿੱਚ ਵੀ ਇੱਕ ਇੰਸਟਾਲ ਹੋ ਜਾਂਦੀ ਆ LCD ਦੇ ਵਿੱਚ ਫਾਈਲ, ਤੇ ਉਸ ਦੇ ਨਾਲ ਬੱਚਿਆਂ ਦੀ ਜਿਹੜੀ ਆ ਟਾਈਪਿੰਗ ਕਰਨ ਦੀ ਜਿਹੜੀ ਪ੍ਰੋਸੈਸ ਵੱਧ ਜਾਂਦੀ ਆ। ਚਲੋ ਜੀ, ਆਪਾਂ ਲਿਖਦੇ ਹਾਂ ਪੰਜਾਬੀ ਸੌਂਗ। ਜਾ ਕੇ ਪੰਜਾਬੀ ਸੌਂਗ ਆਪਾਂ ਇਹਦੇ ਤੇ ਕਰ ਲੈਂਦੇ ਹਾਂ ਸਰਚ। ਪੰਜਾਬੀ ਸੌਂਗ ਆ ਗਿਆ ਜੀ ਆਪਣੇ, ਜਿਹੜੇ ਵੀ ਆਪਾਂ ਪਲੇ ਕਰਨਾ ਚਾਹੁੰਦੇ ਹਾਂ। ਆਪਾਂ ਗਾਂਹ ਅੱਗੇ ਸਕਰੋਲ ਕਰਨਾ, ਸਕਰੋਲ ਕਰੀ ਜਾਓ ਜਿੰਨਾ ਵੀ, ਕਿਹੜਾ ਵੀ ਵੇਖਣਾ ਆਪਾਂ ਕੁਛ। ਇੱਕ ਚੀਜ਼ ਹੋਰ ਕਿ ਇਹਦੇ ਨਾਲ ਨੈਟਵਰਕ ਆਪਾਂ ਨੂੰ ਸੈਟਿੰਗ ਕਰਨ ਦੀ ਵੀ ਜ਼ਰੂਰਤ ਪੈਂਦੀ। ਕਈ ਵਾਰ ਆਪਣਾ ਨੈਟਵਰਕ ਵਿਗੜ ਜਾਂਦਾ ਸੀ ਯਾਰ, ਰਿਮੋਟ ਲਾਗੇ ਕਰ ਕਰਕੇ ਚਲਾਓ, ਧੱਕੇ ਨਾਲ ਚਲਾਓ, ਰਿਮੋਟ ਚੱਲਦਾ ਨਹੀਂ ਗਾ, ਉਹਨੂੰ ਖੜਕਾਈ ਜਾਓ। ਇਹ ਪ੍ਰੋਬਲਮਾਂ ਖਤਮ ਹੋ ਗਈਆਂ ਆਪਣੀਆਂ, ਇਸ ਚੀਜ਼ ਨਾਲ ਪ੍ਰੋਬਲਮ ਖਤਮ ਹੁੰਦੀ ਆ। ਠੀਕ ਆ ਜੀ, ਕੋਈ LCD ਖੋਲ੍ਹਣ ਦੀ ਜ਼ਰੂਰਤ ਨਹੀਂ, ਕੋਈ ਕੁਛ ਖੋਲ੍ਹਣ ਦੀ ਜ਼ਰੂਰਤ ਨਹੀਂ ਇਸ ਚੀਜ਼ ਦੇ ਵਿੱਚ।
Thank you ਜੀ। ਜੇ ਵੀਡੀਓ ਵਿੱਚ ਚੰਗੀ ਲੱਗੀ ਆ ਤਾਂ ਸ਼ੇਅਰ ਜ਼ਰੂਰ ਕਰ ਦਿਓ ਇਸ ਵੀਡੀਓ ਨੂੰ ਤੇ ਲਾਈਕ, ਕਮੈਂਟਾਂ ਦੇ ਵਿੱਚ ਦੱਸ ਦਿਓ ਕਿ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ। ਤੇ ਆਪਣੇ ਜਿਨ੍ਹਾਂ ਦੇ ਘਰ ਦੇ ਵਿੱਚ ਐਲਸੀਡੀ ਲੱਗੀ ਆ ਜਾਂ ਛੋਟੇ ਬੱਚੇ ਆ, ਰਿਮੋਟ ਨੂੰ ਜ਼ਿਆਦਾ ਫੜਦੇ ਆ, ਉਹਨਾਂ ਦੇ ਲਈ ਇਹ ਤਰੀਕਾ ਬੈਟਰ ਆ। Thank you ਜੀ।